ਇਹ ਕਿਉਂ ਹੋਇਆ, ਇਹਦੇ ਬਾਰੇ ਇੱਕ ਪ੍ਰਚਲਿਤ ਧਾਰਨਾ ਇਹ ਹੈ ਕਿ ਇੰਦਰਾ ਗਾਂਧੀ ਨੇ ਅਗਲੀ ਜਨਰਲ ਇਲੈਕਸ਼ਨ ਜਿੱਤਣ ਦੇ ਲਈ ਕੀਤਾ। ਇੱਕ ਧਾਰਨਾ ਇਹ ਹੈ ਕਿ ਇਹ ਉਸ ਵੇਲੇ ਦੀ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਤੇ ਕਾਂਗਰਸ ਦੇ ਵਿਚਾਲੇ ਸਿਆਸੀ ਲੜਾਈ ਦਾ ਨਤੀਜਾ। ਇੱਕ ਧਾਰਨਾ ਇਹ ਕਿ ਇਹ ਸ਼ਖਸੀਅਤਾਂ ਦੇ ਵਿਚਾਲੇ ਹਉਮੈ ਦੀ ਲੜਾਈ ਹੈ। ਸੰਤ ਜਰਨੈਲ ਸਿੰਘ ਜਾਂ ਟਕਸਾਲ ਦੇ ਖਿਲਾਫ ਇੰਦਰਾ ਗਾਂਧੀ ਦੇ ਮਨ ਦੇ ਵਿੱਚ ਜੋ ਇੱਕ ਈਰਖਾ ਦਵੈਸ਼ ਸੀਗਾ, ਉਹ ਇੱਥੇ ਤੱਕ ਪਹੁੰਚ ਗਿਆ। ਇਹ ਤਿੰਨ ਗੱਲਾਂ ਵੀ ਹੋਣਗੀਆਂ, ਪਰ ਇਹ ਗੌਣ ਕਾਰਨ ਨੇ, ਇਹ ਲਘੂ ਕਾਰਨ ਨੇ। ਦੀਰਘ ਕਾਰਨ ਇਹਦਾ ਸਿਧਾਂਤਕ, ਉਹ ਸਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਬੁਨਿਆਦੀ ਰੂਪ ਦੇ ਵਿੱਚ ਜੋ ਗੁਰਮਤਿ ਹੈ, ਜੋ ਗੁਰੂ ਦੀ ਮੱਤ ਹੈ, ਉਸ ਮੱਤ ਦੇ ਅਨੁਸਾਰ ਸਾਡਾ ਇੱਕ ਸਮਾਜ ਸਿਰਜਣ ਦਾ, ਸਾਂਝੀਵਾਲਤਾ ਵਾਲਾ ਸਮਾਜ ਸਿਰਜਣ ਦਾ ਇੱਕ ਅਸੂਲ ਹੈ, ਇੱਕ ਆਸ਼ਾ ਹੈ। ਗੁਰਮਤਿ ਦੇ ਵਿੱਚ ਇੱਕ ਹਲੇਮੀ ਰਾਜ ਸਿਰਜਣ ਦਾ ਆਸ਼ਾ ਹੈ ਤੇ ਗੁਰਮਤਿ ਦੇ ਵਿੱਚ ਖਾਲਸੇ ਦਾ ਬੋਲਬਾਲਾ ਸਥਾਪਿਤ ਕਰਨ ਦਾ ਇੱਕ ਸਾਂਝਾ ਸਾਡਾ ਇੱਕ ਆਸ਼ਾ ਹੈ। ਉਸ ਦੇ ਉਲਟ ਵਿਪਰ ਦੀ ਆਪਣੀ ਰੀਤ ਹੈ, ਉਸ ਦੇ ਆਸ਼ੇ ਤੋਂ ਉਲਟ ਨੇ। ਇਹ ਇੱਕ ਸਿਧਾਂਤਕ, ਇੱਕ ਅਸੂਲਨ ਕਾਰਨ ਹੈ ਜਿਹੜਾ ਇਹਦੀ ਸਭ ਤੋਂ ਹੇਠਲੀ ਪਿੱਠ ਭੂਮੀ ਦੇ ਵਿੱਚ ਪਿਆ। ਤੇ ਜੋ ਮੌਕੇ ਦਾ ਕਾਰਨ ਹੈ ਕਿ ਵੀ ਇਹ ਕਿਉਂ ਹੋਇਆ, ਉਹ ਇਹ ਕਿ ਜੋ ਸਿੱਖਾਂ ਦੀ ਉਸ ਵਕਤ ਐਮਰਜੈਂਸੀ ਤੋਂ ਬਾਅਦ ਰਾਜਸੀ ਸਮਰੱਥਾ ਬਣ ਗਈ ਸੀਗੀ, ਦਿੱਲੀ ਤਖਤ ਦੇ ਖਿਲਾਫ ਜਿੰਨੇ ਵੀ ਹੋਰ ਸੱਭਿਆਚਾਰ ਸੀਗੇ ਜਿਹੜੇ ਆਪਣੇ ਵੱਧ ਅਧਿਕਾਰਾਂ ਲਈ ਲੜ ਰਹੇ ਸੀਗੇ, ਜਾਂ ਸਮਾਜਿਕ ਭਾਈਚਾਰੇ ਲੜ ਰਹੇ ਸੀਗੇ, ਜਾਂ ਇਤਿਹਾਸਕ ਜਾਂ ਧਾਰਮਿਕ ਭਾਈਚਾਰੇ ਜਿਹੜੇ ਆਪਣੇ ਆਪਣੀ ਖੁਦ ਮੁਖਤਿਆਰੀ ਲਈ, ਆਪਣੀ ਵੱਧ ਅਧਿਕਾਰਾਂ ਦੇ ਲਈ ਆਪੋ ਆਪਣੀ ਜਗ੍ਹਾ ਪੂਰੇ india ਦੇ ਵਿੱਚ ਲੜ ਰਹੇ ਸੀਗੇ, ਉਹਨਾਂ ਦਾ ਕੋਈ ਸਾਂਝਾ ਸਾਂਝਾ ਧੁਰਾ ਨਾ ਸੀ ਜਿਹਦੇ ਰਾਹੀਂ ਉਹ ਦਿੱਲੀ ਤਖਤ ਤੋਂ ਆਪਣੇ ਹੱਕ ਰਸਾਈ ਦੀ ਲੜਾਈ ਲੜ ਸਕਣ। ਐਮਰਜੈਂਸੀ ਤੋਂ ਬਾਅਦ ਸਿੱਖਾਂ ਨੇ ਇਹ ਸਾਬਤ ਕਰ ਦਿੱਤਾ ਸੀਗਾ ਕਿ ਸਿੱਖ ਉਹ ਧੁਰਾ ਨੇ ਜਿਹਦੇ ਰਾਹੀਂ ਹਰੇਕ ਮਨੁੱਖ ਜਿਹੜਾ ਆਪਣੇ ਸਵੈ ਨਿਰਣੇ ਦਾ ਇੱਛੁਕ ਹੈ, ਉਹ ਇਹਦੇ ਇਰਦ ਗਿਰਦ ਹੋ ਕੇ ਲੜ ਸਕਦਾ। ਸੋ ਮੌਕੇ ਦਾ ਕਾਰਨ ਇਹ ਹੈ ਕਿ ਜੋ ਸਿੱਖਾਂ ਦੀ ਉਦੋਂ ਸਮਰੱਥਾ ਬਣ ਗਈ ਸੀ, ਇਹ ਸਾਨੂੰ ਪਤਾ ਹੋਣਾ ਚਾਹੀਦਾ।